ਕੀ ਹੈ ਜੀ, 5-6 ਮਹੀਨੇ ਪਹਿਲੀ ਗੱਲ ਹੈਗੀ ਹੈ, ਸਾਈਕਲ ਤੇ ਜਾ ਰਹੇ ਪਿਓ ਪੁੱਤ, ਉਹ ਬੱਚਾ ਗਿਰ ਗਿਆ ਹੁੰਦਾ ਜੀ ਵਿੱਚ। ਚਾਰ ਬੰਦਿਆਂ ਨੇ, ਪੰਜ ਬੰਦਿਆਂ ਨੇ ਮਿਲ ਕੇ ਜੀ ਇਹਨੂੰ ਟੋਏ ਚੋਂ ਕੱਢਿਆ ਉਹ ਬੱਚਾ।
ਹਾਲਾਤ ਹੋਏ ਪਏ ਹੈ ਕਿ ਕੋਈ ਵੀ ਸੁਣਵਾਈ ਕਰਨ ਨੂੰ ਇਲਾਕਾ ਨਿਵਾਸੀਆਂ ਦੀ ਤਿਆਰ ਨਹੀਂ।
ਰੁਕਿਆ ਹੋਇਆ, ਅੱਧਾ ਛੱਤ ਤਾ ਇਹਨਾਂ ਨੇ ਤੇ ਅੱਧਾ ਰਹਿ ਗਿਆ। ਇਹਨਾਂ ਨੂੰ ਪੁੱਛਣ ਵਾਲਾ ਕੀ ਪੈਸੇ ਖਤਮ ਹੋ ਗਏ ਸੀ ਜਾਂ ਇਹਨਾਂ ਨੂੰ ਇਸ ਚੀਜ਼ ਦੇ ਪੈਸੇ ਪੂਰੇ ਮਿਲੇ ਨਹੀਂ ਸੀਗੇ?
ਕਰਨੀ ਨੀਂਦ ਸੁੱਤੀ ਪਈ ਹੈ ਨਗਰ ਨਿਗਮ, ਅਸੀਂ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਮਜਬੂਰ ਹੋ ਗਏ ਹਾਂ ਧਰਨਾ ਦੇਣ ਲਈ ਕਿ ਜਿਹੜੇ ਸਰਕਾਰਾਂ ਕੰਮ ਨਹੀਂ ਕਰ ਰਹੀਆਂ ਹੈਗੀਆਂ, ਕੰਮ ਰੁਕੇ ਹੋਏ ਨੇ, ਉਹ ਕੰਮ ਨਹੀਂ ਪੂਰੇ ਕਰ ਰਹੇ, ਲੋਕਾਂ ਨੂੰ ਦਿੱਕਤ ਆ ਰਹੀ ਹੈ, ਲੋਕਾਂ ਨੂੰ ਮੁਸ਼ਕਲ ਆ ਰਹੀਆਂ। ਇਸ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਸਰਕਾਰ ਦੇ ਖਿਲਾਫ।
ਦੇਖੋ, ਮੈਂ ਨਾ ਪ੍ਰਸ਼ਾਸਨ ਕੋਲੋਂ ਇੱਕੋ ਹੀ ਮੰਗ ਕਰਦਾ ਆ, ਆਹ ਜਿਹੜਾ ਖੂਹ ਬਣਾਇਆ 25 ਫੁੱਟ ਡੂੰਘਾ, ਉਹ ਪੂਰਾ ਇਹ ਗਲੀ ਮੇਰਾ ਖਿਆਲ 30 ਫੁੱਟ ਚੌੜੀ ਇਹ ਗਲੀ ਹੋਣੀ ਆ, ਤੇ ਰਸਤਾ ਦਿਖਾ ਦਿਓ ਕੈਮਰੇ ਦੇ ਵਿੱਚ ਵੀ ਪੂਰਾ ਰੋਡ ਇਹਨਾਂ ਨੇ ਬੰਦ ਕਰ ਦਿੱਤਾ ਹੋਇਆ ਹੈ। ਔਰ ਇਹਦੇ ਸਾਈਡਾਂ ਦੇ ਵਿੱਚ ਦੇਖੋ, ਚੂਹਿਆਂ ਨੇ ਵੀ ਕਿੱਡੇ ਵੱਡੇ ਵੱਡੇ ਆਹ ਦੇਖੋ ਮੋਰੇ ਕਰ ਦਿੱਤੇ ਆ। ਇਹ ਕਿਸੇ ਵੇਲੇ ਵੀ ਦੁਰਘਟਨਾ ਹੋ ਸਕਦੀ ਹੈ। ਚਲੋ ਚੂਹਿਆਂ ਨੇ ਤਾਂ ਜਿਹੜੇ ਮੋਰੇ ਕੀਤੇ ਕੀਤੇ ਆ, ਆਹ ਹਾਲ ਦੇਖ ਲਓ ਤੁਸੀਂ, ਅੱਧਾ ਲੈਂਟਰ ਪਾਤਾ, ਅੱਧਾ ਲੈਂਟਰ ਛੱਡਤਾ। ਪਿਛਲੇ 1.5 ਸਾਲ ਦੇ ਵਿੱਚੋਂ ਸਾਨੂੰ ਇਹ ਮਹੱਲਾ ਨਿਵਾਸੀ ਵਾਰ-ਵਾਰ ਆ ਕੇ ਕਹਿ ਰਹੇ ਸੀਗੇ ਵੀ ਅਸੀਂ ਸ਼ਿਕਾਇਤਾਂ ਕਰ ਕਰਕੇ ਥੱਕ ਗਏ ਹਾਂ, ਪ੍ਰਧਾਨ ਜੀ ਆਓ, ਇਹਦੇ ਬਾਰੇ ਕੋਈ ਸ਼ਿਕਾਇਤ ਅੱਗੇ ਦਰਜ ਕਰਾਈਏ, ਕੁਛ ਤੁਸੀਂ ਕਰਾ ਕੇ ਦਿਓ ਕੰਮ। ਸੋ ਸਾਨੂੰ ਇਹ ਬੜਾ ਅੱਕ ਕੇ 1.5 ਸਾਲ ਬਾਅਦ ਇਹਨਾਂ ਦੀਆਂ ਬੱਲੇ ਦੀਆਂ ਗੱਲਾਂ ਸੁਣ ਸੁਣ ਕੇ ਦੁਬਾਰਾ ਸਾਨੂੰ ਇੱਥੇ ਆ ਕੇ ਖੜਨਾ ਪਿਆ ਜੀ।
ਤੇ ਕਿਸੇ ਤੁਸੀਂ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਗੱਲਬਾਤ ਨਹੀਂ ਕੀਤੀ ਨਗਰ ਨਿਗਮ?
ਕਮਿਸ਼ਨਰ ਸਾਹਿਬ ਨਾਲ ਹੁਣ ਅਸੀਂ ਕਰਾਂਗੇ, ਜਿਹੜੇ ਛੋਟੇ ਲੈਵਲ ਦੇ ਅਫਸਰ ਹੁੰਦੇ ਆ, ਉਹਨਾਂ ਨਾਲ ਤਕਰੀਬਨ ਇਲਾਕਾ ਨਿਵਾਸੀਆਂ ਦੀ ਗੱਲ ਹੁੰਦੀ ਰਹਿੰਦੀ ਹੈ। ਜਿੰਨੀ ਵਾਰੀ ਵੀ ਇੱਥੇ ਆਉਂਦੇ ਆ, ਉਹਨਾਂ ਨੂੰ ਕਹਿੰਦੇ ਆ, ਉਹ ਇੱਕੋ ਗੱਲ ਕਹਿੰਦੇ, ਕੋਈ ਨਹੀਂ, ਬਸ ਇੱਕ ਦੋ ਦਿਨ ਰੁਕੋ, ਹਫ਼ਤਾ ਰੁਕੋ, ਤੁਹਾਡਾ ਇਹ ਕੰਮ ਹੋ ਜਾਏਗਾ। ਲੇਕਿਨ 1.5 ਸਾਲ ਤੋਂ ਸਿਰਫ ਲਾਰੇਬਾਜ਼ੀ, ਲਾਰੇਬਾਜ਼ੀ, ਲਾਰੇਬਾਜ਼ੀ।
1.5-2 ਸਾਲ ਤੋਂ ਇਹ ਰੁਕਿਆ ਹੋਇਆ, ਅੱਧਾ ਛੱਤ ਤਾ ਇਹਨਾਂ ਨੇ ਤੇ ਅੱਧਾ ਰਹਿ ਗਿਆ। ਇਹਨਾਂ ਨੂੰ ਪੁੱਛਣ ਵਾਲਾ ਵਾ ਕੀ ਪੈਸੇ ਖਤਮ ਹੋ ਗਏ ਸੀ ਜਾਂ ਇਹਨਾਂ ਨੂੰ ਇਸ ਚੀਜ਼ ਦੇ ਪੈਸੇ ਪੂਰੇ ਮਿਲੇ ਨਹੀਂ ਸੀਗੇ? ਇਹ ਗਲੀ ਦੇਖੋ, ਘੱਟੋ ਘੱਟ ਵੀ ਮੈਂ ਕਿਹਾ 20-25 ਫੁੱਟ ਚੌੜੀ ਗਲੀ ਆ, ਠੀਕ ਆ। ਇਹ ਗਲੀ ਨੂੰ ਪੂਰਾ ਸੱਤਿਆਨਾਸ਼ ਮਾਰਿਆ, ਨਾ ਇੱਥੋਂ ਕਾਰ ਲੰਘ ਸਕਦੀ ਆ, ਨਾ ਮੋਟਰਸਾਈਕਲ। ਅਗਰ ਜੇ ਬਾਰਿਸ਼ ਆ ਜਾਵੇ ਇੱਥੇ ਥੋੜ੍ਹੀ ਦੇਰ ਵੀ, ਤੇ ਇਹ ਗਟਰ ਦਿਖਦਾ ਨਹੀਂ ਆ। ਅਗਰ ਕੋਈ ਬੱਚਾ ਗਿਰ ਜਾਵੇ ਇਹਦੇ ਵਿੱਚ ਜਾਂ ਇਹਦੇ 'ਚ ਕੋਈ ਜਾਨਵਰ ਗਿਰ ਜਾਵੇ, ਤੇ ਉਹ ਕਿੱਦਾਂ ਬਚਾਇਆ ਜਾਏਗਾ? ਅਕਵਾ ਰੋਡ ਤੇ ਦੋ ਬੱਚੇ ਗਿਰੇ ਆ। ਇਹ ਪ੍ਰਸ਼ਾਸਨ ਇਸ ਚੀਜ਼ ਦਾ ਇੰਤਜ਼ਾਰ ਕਰ ਰਹੀ ਆ ਕਿ ਗਿਰਨਗੇ ਤਾਂ ਹੀ ਉਹ ਜਾਗਣਗੇ।
ਦੇਖੋ ਜੀ, ਇਹ ਜਿਹੜਾ ਕਿ 20-25 ਫੁੱਟ ਜਿਹੜਾ ਡੂੰਘਾ ਇੱਕ ਟੋਇਆ ਵਾ, ਜਿਹੜਾ ਕਿ ਕਾਰਪੋਰੇਸ਼ਨ ਨੇ ਇੱਥੋਂ ਅੱਧਾ ਬਣਾ ਕੇ ਛੱਡਤਾ ਹੋਇਆ ਵਾ, ਅੱਧੇ ਤੇ ਲੈਂਟਰ ਪਾਤਾ, ਅੱਧਾ ਛੱਡਤਾ ਵਾ। ਅਸੀਂ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਇਹੀ ਮੰਗ ਕਰਦੇ ਹਾਂ ਕਿ ਇਹ ਜਿਹੜਾ ਅਨਕੰਪਲੀਟ ਕੰਮ ਤੁਸੀਂ ਕੀਤਾ ਵਾ, ਇਹ ਕਿਉਂ ਕੀਤਾ ਵਾ ਤੁਸੀਂ? ਇੱਥੇ ਤੁਸੀਂ ਦੇਖੋ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਹੋ ਰਹੀ ਹੈ।
ਸਭ ਤੋਂ ਪਹਿਲਾਂ ਮੀਡੀਆ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੀ ਸਮੇਂ ਸਮੇਂ ਸਿਰ ਆਵਾਜ਼ ਜਨਤਾ ਦੀ ਸਰਕਾਰ ਤੱਕ ਪਹੁੰਚਾਉਂਦੇ ਨੇ। ਅਸੀਂ ਮੀਡੀਆ ਰਾਹੀਂ ਜਿਹੜੀ ਕੁੰਭਕਰਨੀ ਨੀਂਦ ਸੁੱਤੀ ਪਈ ਹੈ ਨਗਰ ਨਿਗਮ, ਅਸੀਂ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਮਜਬੂਰ ਹੋ ਗਏ ਹਾਂ ਧਰਨਾ ਦੇਣ ਲਈ ਕਿ ਜਿਹੜੇ ਸਰਕਾਰਾਂ ਕੰਮ ਨਹੀਂ ਕਰ ਰਹੀਆਂ ਹੈਗੀਆਂ, ਕੰਮ ਰੁਕੇ ਹੋਏ ਨੇ, ਉਹ ਕੰਮ ਨਹੀਂ ਪੂਰੇ ਕਰ ਰਹੇ, ਲੋਕਾਂ ਨੂੰ ਦਿੱਕਤ ਆ ਰਹੀ ਹੈ, ਲੋਕਾਂ ਨੂੰ ਮੁਸ਼ਕਲ ਆ ਰਹੀਆਂ। ਇਸ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਸਰਕਾਰ ਦੇ ਖਿਲਾਫ।
ਇਹ ਵਾਕਿਆ ਹੈਗਾ ਜੀ ਗੁਰੂ ਨਾਨਕ ਨਗਰ ਦਾ 8 ਨੰਬਰ ਵਾਰਡ ਦਾ। ਤੁਸੀਂ ਇਹ ਦੇਖ ਸਕਦੇ ਹੋ ਕਿ ਜਿਹੜਾ 20 ਫੁੱਟ ਖੂਹ ਖੋਦ ਕੇ ਬੈਠੇ ਨੇ, ਉਹ ਕੰਮ ਇੱਦਾਂ ਰੋਕਿਆ ਹੈ ਵਾ। ਅੱਧਾ ਲੈਂਟਰ ਪਾਤਾ, ਅੱਧਾ ਖੁੱਲ੍ਹਾ ਪਿਆ ਵਾ। ਜੇ ਕੱਲ੍ਹ ਨੂੰ ਕੋਈ ਘਟਨਾ ਘਟ ਜਾਂਦੀ ਹੈ, ਕੋਈ ਬੱਚਾ, ਕੋਈ ਹੋਰ ਬੰਦਾ, ਕੋਈ ਇਨਸਾਨ, ਕੋਈ ਜਾਨਵਰ ਗਿਰ ਜਾਂਦਾ ਵਾ, ਫੇਰ ਮੀਡੀਆ ਵਾਲੇ ਆਉਣਗੇ, ਸਰਕਾਰਾਂ ਆਉਣਗੇ, ਫੇਰ ਕੰਮ ਪੂਰਾ ਕਰੂਗੇ ਇਹਨਾਂ ਨੂੰ? ਉਹ ਵੇਟ ਕਰ ਰਹੇ ਨੇ।
ਬੱਚਾ ਗਿਰਿਆ ਹੈ।
ਵੇਟ ਕਰ ਰਹੇ ਨੇ।
ਬੱਚਾ ਇੱਥੇ ਗਿਰਿਆ ਜੀ 5-6 ਮਹੀਨੇ ਪਹਿਲੀ ਗੱਲ ਹੈਗੀ ਹੈ। ਸਾਈਕਲ ਤੇ ਜਾ ਰਹੇ ਪਿਓ ਪੁੱਤ, ਬੱਚਾ ਗਿਰ ਗਿਆ ਹੁੰਦਾ ਯਾਨੀ ਵਿੱਚ। ਚਾਰ ਬੰਦਿਆਂ ਨੇ, ਪੰਜ ਬੰਦਿਆਂ ਨੇ ਮਿਲ ਕੇ ਜੀ ਟੋਏ ਚੋਂ ਕੱਢਿਆ ਉਹ ਬੱਚਾ। ਦੱਸੋ ਮਹਾਰਾਜ, ਉਹ ਤਾਂ ਨਹੀਂ ਯਾਨੀ
ਤੁਸੀਂ ਕਹਿੰਦੇ ਜਦੋਂ ਕਹਿੰਦੇ ਇਹ ਜਿਹੜਾ ਖੂਹ ਪੱਟਿਆ ਗਿਆ ਸੀ, ਜਿਹੜਾ ਇੱਥੇ ਸੀਵਰੇਜ ਵਾਸਤੇ ਜਗ੍ਹਾ ਬਣਾਈ ਗਈ ਹੈ ਜਾਂ ਸੀਵਰੇਜ ਵਾਸਤੇ ਜਾਂ ਪਾਣੀ ਵਾਸਤੇ ਕਨੈਕਸ਼ਨ ਵਾਸਤੇ ਜਗ੍ਹਾ ਬਣਾਈ ਗਈ, ਇਸ ਵਾਸਤੇ ਤਾਂ ਐਮਐਲਏ ਸਾਹਿਬ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਇਹ ਤਾਂ ਕੰਮ ਪਹਿਲ ਦੇ ਆਧਾਰ ਦੇ ਉੱਪਰ ਹੀ ਹੋ ਜਾਣਗੇ, ਪਰ ਹੋਏ ਕਿਉਂ ਨਹੀਂ?
ਇਹੀ ਤਾਂ ਚੱਕਰ ਹੈ ਜੀ। ਇਹ ਕੰਮ ਬਸ ਜੋ ਇਲੈਕਸ਼ਨ ਹੁੰਦੇ ਨੇ, ਉਦੋਂ ਇਹਨਾਂ ਦੇ ਵਾਅਦੇ ਹੋਰ ਹੁੰਦੇ ਨੇ। ਉਦੋਂ ਕਹਿੰਦੇ ਕਿ ਰਾਜ ਨਹੀਂ, ਸੇਵਾ ਕਰਾਂਗੇ, ਤੇ ਜਿੱਤ ਜਾਂਦੇ ਨੇ, ਉਹ ਫਿਰ ਸੇਵਾ ਰਾਜ 'ਚ ਬਦਲ ਜਾਂਦੀ ਹੈ। ਭਈ ਏਸੀ ਦਫ਼ਤਰਾਂ ਬਹਿ ਕੇ ਆਰਾਮ ਨਾਲ ਇਹ ਬੈਠੇ ਰਹਿੰਦੇ ਆ, ਇਲਾਕਿਆਂ ਨਿਕਲਦੇ ਨਹੀਂ। ਅਸੀਂ ਕਹਿੰਦੇ ਕਿ ਜਿੱਦਾਂ ਤੁਸੀਂ ਇਲੈਕਸ਼ਨ ਪਹਿਲਾਂ ਲੋਕਾਂ ਦੇ ਘਰ ਘਰ ਜਾ ਕੇ ਵੋਟ ਮੰਗਦੇ ਹੋ, ਇਸ ਤਰ੍ਹਾਂ ਹੀ ਮੁਹੱਲੇ ਵਿੱਚ ਆ ਕੇ, ਗਲੀ ਦੇ ਵਿੱਚ ਆ ਕੇ ਹਫ਼ਤੇ ਮਹੀਨੇ ਬਾਅਦ ਗੇੜਾ ਕੱਢੋ, ਦੇਖੋ ਕਿ ਉਹਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਹੈ, ਕੋਈ ਮਸਲਾ ਤਾਂ ਨਹੀਂ, ਕੋਈ ਕੰਮ ਤਾਂ ਨਹੀਂ ਰੁਕਿਆ ਹੈ। ਤੁਸੀਂ ਅੰਦਰ ਬੈਠੇ ਹੋ ਤਾਂ ਤੁਹਾਨੂੰ ਪਤਾ ਵੀ ਕੰਮ ਕਿਹੜਾ ਹੋ ਰਿਹਾ, ਕਿਹੜਾ ਕੰਮ ਨਹੀਂ ਰੁਕਿਆ ਹੈ। ਨਗਰ ਨਿਗਮ ਆਪਣੇ ਕੰਮ ਨਹੀਂ ਪੂਰੇ ਕਰ ਰਹੀ। ਤੁਸੀਂ ਆ ਕੇ ਤਾਂ ਹੀ ਨਗਰ ਨਿਗਮ ਉਹ ਆਰਡਰ ਦਓਗੇ ਕਿ ਭਾਈ ਉਹ ਕੰਮ ਪੂਰਾ ਕਰੋ, ਜਿੱਥੇ ਆਪ ਨਿਕਲੋਗੇ। ਅਸੀਂ ਕਹਿੰਦੇ ਕਿ ਆਪ ਆਓ, ਨਿਕਲੋ, ਦੇਖੋ ਲੋਕਾਂ ਨੂੰ ਕੀ ਦਿੱਕਤ ਆ ਰਹੀਆਂ ਵਾ, ਕੀ ਪਰੇਸ਼ਾਨੀ ਆ ਰਹੀ ਹੈ, ਕੰਮ ਪੂਰੇ ਕਰੋ।
2 ਸਾਲ ਤੋਂ ਜੀ, 2 ਸਾਲ ਤੋਂ ਯਾਨੀ ਪ੍ਰਸ਼ਾਸਨ ਯਾਨੀ ਅੱਜ ਤੱਕ ਜਾਗਰੂਕ ਨਹੀਂ ਹੋਇਆ ਜੀ। ਆਹ ਸੜਕਾਂ ਦੇਖੋ ਜੀ, ਆਹ ਸੜਕਾਂ ਜੀ, 2 ਸਾਲ ਹੋ ਗਏ ਜੀ, ਯਾਨੀ ਕੋਈ ਸੜਕ, ਯਾਨੀ ਅਸੀਂ ਕਿੰਨੀ ਵਾਰ ਲਿਖ ਕੇ ਦੇ ਚੁੱਕੇ ਜੀ, ਆਹ ਸੜਕਾਂ ਬਣਾ ਦਿਓ। ਕਈ ਵਾਰ ਯਾਨੀ ਇੱਥੇ ਯਾਨੀ ਕਈ ਵਾਰ ਐਕਟਿਵਾ, ਮੋਟਰਸਾਈਕਲ, ਇੰਨੇ ਹਾਦਸੇ ਹੋ ਚੁੱਕੇ ਇੱਥੇ। ਆਹ ਤੁਸੀਂ ਆਸ-ਪਾਸ ਸਾਰੇ ਘਰਾਂ ਨੂੰ ਪੁੱਛ ਸਕਦੇ ਹੋ ਜੀ, ਸਾਡੇ ਸਾਹਮਣੇ ਇੱਥੇ ਹਾਦਸੇ ਹੁੰਦੇ ਜੀ। ਅਗਲੇ ਗਿਰਦੇ ਨੇ, ਐਕਟਿਵਾ ਦੀ ਬ੍ਰੇਕ ਲੱਗਦੀ ਹੈ ਨਹੀਂ, ਉਹ ਬਜਰੀ ਰੇਤੇ ਨਾਲ ਗਿਰ ਜਾਂਦੇ।
ਐਮਐਲਏ ਸਾਹਿਬ ਨੇ ਤਾਂ ਕਹਿ ਦਿੱਤਾ ਸੀ ਪਹਿਲ ਦੇ ਆਧਾਰ ਦੇ ਉੱਪਰ ਇਹ ਛੋਟੇ ਛੋਟੇ ਕੰਮ।
ਭਾਈ ਜੀ, 2 ਸਾਲ ਹੋ ਗਏ ਜੀ, ਪਰ ਕੋਈ ਪ੍ਰਸ਼ਾਸਨ ਜਾਗਿਆ ਤਾਂ ਨਹੀਂ, ਪ੍ਰਸ਼ਾਸਨ ਕੋਈ ਆਇਆ ਤਾਂ ਨਹੀਂ ਮਹਾਰਾਜ। ਕੋਈ ਜਾਂ ਤਾਂ ਕੋਈ ਸਾਡੀ ਸੁਣਵਾਈ ਕਰੇ, ਸਾਡੇ ਮਹੱਲੇ ਦੀ ਇੱਥੇ ਕੋਈ ਯਾਨੀ ਮਤਲਬ ਸੁਣਵਾਈ ਕਰੇ।
ਇੱਕ ਮੈਂ ਮੀਡੀਆ ਰਾਹੀਂ ਹੋਰ ਚੀਜ਼ ਤੁਹਾਨੂੰ ਦਿਖਾਣੀ ਚਾਹੁੰਦਾ ਆ। ਆਹ ਦੇਖੋ, ਮੇਨ ਸੜਕ ਹੈ ਜੀ, ਇਹ ਸ਼ਹਿਰ ਦਾ ਸੈਂਟਰ ਏਰੀਆ, ਇੱਥੇ ਇੰਨਾ ਕੁ ਟ੍ਰੈਫਿਕ ਚੱਲਦਾ ਕਿ ਤੁਸੀਂ ਆਪ ਦੇਖ ਸਕਦੇ ਹੋ। ਔਰ ਇਸ ਰੋਡ ਦੇ ਉੱਪਰੋਂ ਘੱਟ ਤੋਂ ਘੱਟ 3, 3.5 ਫੁੱਟ ਇਹ ਉੱਚਾ ਲਾਤਾ ਇਹਨਾਂ ਨੇ, ਦੱਸੋ, ਸੀਵਰੇਜ ਲਾਤਾ। ਇੱਥੋਂ ਨਾ ਕੋਈ ਹੁਣ ਗੱਡੀ ਲੰਘ ਸਕਦੀ ਹੈ, ਨਾ ਕੋਈ ਐਕਟਿਵਾ ਲੰਘ ਸਕਦੀ ਹੈ, ਨਾ ਕੋਈ ਰਿਕਸ਼ਾ ਲੰਘ ਸਕਦਾ। ਦੇਖੋ, ਇਹ ਇੰਨੇ ਮਾੜੇ ਹਾਲਾਤ ਹੋਏ ਪਏ ਹੈ ਕਿ ਕੋਈ ਵੀ ਸੁਣਵਾਈ ਕਰਨ ਨੂੰ ਇਲਾਕਾ ਨਿਵਾਸੀਆਂ ਦੀ ਤਿਆਰ ਨਹੀਂ ਹੈ ਜੀ।